ਪਰ ਪਿਛਲਾ ਗੰਦ ਵੱਲ ਨਾ ਵਿਖਾਓ ਸਾਨੂੰ। ਸਿਸਟਮ ਇੱਥੇ ਆਣ ਕੇ, ਕਹਾਣੀ ਇੱਥੇ ਆਣ ਕੇ ਛਪ ਗਈ ਆ ਤੇ ਰੁਕ ਗਈ ਆ। ਤੇ ਅਸੀਂ ਕਹਿੰਦੇ ਆ ਵੀ ਹਰ ਇੱਕ ਬੰਦੇ ਨੂੰ ਮੁੜ ਕੇ ਨਾ ਐਸ ਨਿਗਾਹ ਨਾਲ ਵੇਂਹਦੇ ਆ। ਇੱਕ ਹੋਰ ਤੁਹਾਨੂੰ ਅੱਜ ਪੁਆਇੰਟ ਦੱਸਾਂ, ਬੰਦਾ ਜਿਵੇਂ ਵੀ ਸਮਾਜ ਦੇ ਸਾਹਮਣੇ ਦਿਖ ਪੈਂਦਾ ਨਾ, ਇੱਕ ਗਲਤੀ, ਜ਼ਿਆਦਾ ਤੋਂ ਜ਼ਿਆਦਾ ਕੀ ਦਸ ਮਿੰਟ ਦੀ, ਪੰਜ ਮਿੰਟ ਦੀ ਗਲਤੀ, ਉਹ ਸਮਾਜ ਨੂੰ ਉਸੇ ਦਸ ਪੰਜ ਮਿੰਟ ਨਾਲ ਹੀ ਜੋੜ ਛੱਡਦਾ। ਹੁਣ ਮੰਨ ਲਓ ਮੈਂ ਇੱਥੇ ਅੱਧਾ ਘੰਟਾ, ਪੌਣਾ ਘੰਟਾ, ਘੰਟਾ, ਡੇਢ ਘੰਟਾ, ਦੋ ਘੰਟੇ ਲਾ ਲਓ, ਚਲ ਬੈਠਾ ਰਹਿਣਾ, ਪੈਗ ਲਾਈ ਜਾਂਦਾ, ਬੈਠਾ ਰਹਿਣਾ, ਗੱਲਾਂ ਮਾਰੀ ਜਾਂਦਾ, ਫਿਲਮ ਵੇਖੀ ਜਾਂਦਾ, ਦੋ ਘੰਟੇ ਇੰਜੋਇਮੈਂਟ ਕਰਦਾ ਉਹਦਾ। ਮੈਂ ਕੀ ਸਾਰੇ ਹੀ ਲੋਕ ਜਿਵੇਂ ਭੰਗੜਾ ਪਾਉਂਦੇ ਆ ਜਾਂ ਮਤਲਬ ਇੰਜੋਇਮੈਂਟ ਸਾਰਿਆਂ ਦਾ ਮੈਂ ਦੱਸਤਾ ਵੀ ਪੈਗ ਲਾਉਣ ਵਾਲੇ ਕੋਈ ਘੰਟਾ ਕਰਦਾ, ਕੋਈ ਡੇਢ ਘੰਟਾ ਇੰਜੋਇਮੈਂਟ ਕਰਦਾ। ਭੰਗੜਾ ਪਾਉਣ ਵਾਲੇ ਐਕਸਰਸਾਈਜ਼ ਵਾਂਗੂ ਨਾਲੇ ਭੰਗੜਾ ਪਾ ਲਿਆ, ਨਾਲੇ ਇੱਦਾਂ ਉੱਦਾਂ ਕਰ ਲਿਆ, ਨਾਲੇ ਸਰੀਰ ਨੂੰ ਸੈੱਟ ਕਰ ਲਿਆ। ਕਿੰਨਾ ਚਿਰ? ਦਸ ਮਿੰਟ ਭੰਗੜਾ, ਦਸ ਮਿੰਟ 'ਚ ਦਸ ਮਿੰਟ ਪਾ ਕੇ ਵਿਖਾਓ ਦੋ ਗਾਣਿਆਂ ਤੇ ਭੰਗੜਾ। ਉਹ ਤਾਂ ਮੁੜਕਾ ਕਿੱਥੋਂ ਕਿੱਥੋਂ ਨਿਕਲਦਾ ਪਤਾ ਸਾਨੂੰ, ਅਸੀਂ ਸਾਰੇ ਕੰਮ ਕੀਤੇ ਜੇ। ਦਸ ਮਿੰਟ ਲਾ ਲਓ, ਵੀਹ ਮਿੰਟ ਲਾ ਲਓ, ਅੱਧਾ ਘੰਟਾ ਆਪਾਂ ਨਾਚ ਗਾਣੇ ਦਾ ਕਰ ਲਿਆ ਕਰੋ। ਆਪਾਂ ਕੋਈ ਵੀ ਕੰਮ ਜਿਹੜਾ ਸਮਾਜ ਦਾ, ਤੂੰ ਆਹ ਕਰਦਾ ਉਹ ਕਿਉਂ ਕਹਿੰਦਾ, ਪੈਗ ਕਿਉਂ ਲਾਉਣਾ, ਤੂੰ ਭੰਗੜਾ ਕਿਉਂ ਪਾਉਣਾ, ਤੂੰ ਆਹ ਕੰਮ ਕਿਉਂ ਕਰਦਾ? ਯਾਰ ਕੋਈ ਵੀ ਕੰਮ ਆ, ਮੈਨੂੰ ਦੱਸੋ, ਤੁਹਾਡੇ ਨਾਲ ਇੱਕ ਜ਼ਿੰਦਗੀ ਨਾਲ ਜੋੜ ਦਿੰਦੇ ਲੋਕ। ਹੁਣ ਭੰਗੜਿਆਂ ਨੂੰ ਨਚਾਰ ਆਖੀ ਜਾਂਦੇ ਆ, ਇਹ ਆਖੀ ਜਾਂਦੇ ਆ, ਜੇ ਆ ਉਹ ਆ, ਬੜਾ ਗੰਦ ਪਾਉਂਦੇ ਆ, ਜੇ ਉਹ ਉਹ ਉਹਦੀ ਨਾ ਗੱਲ ਕਰਿਓ ਮੇਰੇ ਛੋਟੇ ਵੀਰ ਦੀ, ਸਿੱਧੂ ਮੂਸੇਵਾਲੇ ਨੇ ਨਚਾਰ ਕਿਉਂ ਆਖਿਆ ਭੰਗੜੇ ਵਾਲੇ ਨੂੰ, ਉਹ ਮੈਨੂੰ ਪੁੱਛਿਓ, ਮੈਂ ਦੱਸੂਗਾ ਤੁਹਾਨੂੰ। ਉਹ ਆਪ ਵੀ ਨੱਚਦਾ ਸੀ, ਝੂਮਦਾ ਵੀ, ਸਭ ਕੁਝ ਕਰਦਾ ਹੈ, ਇਹ ਨਹੀਂ ਗੱਲ ਕਰਨੀ। ਤੇ ਭੁਲੇਖੇ ਨਾਲ ਉਹਦਾ ਉਹ ਅੱਕੇ ਨੇ ਆਖਤਾ ਸੀ ਕਿ ਮੈਂ ਨਚਾਰ ਨਹੀਂ ਆ। ਉਹਨੇ ਕਿਉਂ ਆਖਿਆ ਮੈਨੂੰ ਪੁੱਛੋ ਨਾ, ਮੈਂ ਦੱਸੂ ਤੁਹਾਨੂੰ, ਉਹਦੀ ਸਰਵ ਤੁਹਾਨੂੰ ਐ ਵਿਆਖਿਆ ਕਰਕੇ ਦੱਸਾਂਗੇ। ਉਹ ਗੱਲ ਨੂੰ ਛੱਡੋ, ਆਪਾਂ ਇੱਧਰ ਦੀ ਗੱਲ ਕਰੀਏ, ਜਿਹੜਾ ਧਾਰਮਿਕ ਲੋਕ ਜਿਹੜੇ ਆਖ ਦਿੰਦੇ ਆ ਵੀ ਭੰਗੜਾ ਕਿਉਂ ਪਾਇਆ, ਤੂੰ ਪੈਗ ਕਿਉਂ ਲਾਇਆ, ਤੁਸੀਂ ਆਹ ਕਿਉਂ ਕੀਤਾ, ਇਹ ਕਿਉਂ ਕੀਤਾ। ਉਹ ਗੁਰੂਓ, ਦਿਨ ਵਿੱਚ ਚੌਵੀ ਘੰਟੇ ਹੁੰਦੇ ਆ, ਪਤਾ ਤੁਹਾਨੂੰ? ਨਹੀਂ ਪਤਾ ਹੈ? ਚੌਵੀ ਘੰਟੇ ਹੁੰਦੇ ਦਿਨ ਦੇ ਕੇ। ਹੁਣ ਚੌਵੀਆਂ ਘੰਟਿਆਂ 'ਚ ਅਸੀਂ ਅੱਧਾ ਘੰਟਾ ਆਹ ਪੈਗ ਸ਼ੈਗ ਦਾ ਇੰਜੋਇਮੈਂਟ ਕਰ ਲਿਆ, ਅੱਧਾ ਘੰਟਾ ਹੀ ਸਰੀਰ ਦਾ ਵਾਰਮ ਅਪ ਕਰ ਲਿਆ, ਦੂਜਾ ਹੁਣ ਤੇਈ ਘੰਟੇ ਕੀ ਉਹਨਾਂ ਦਾ ਹਿਸਾਬ ਕਿਤਾਬ ਨਹੀਂ ਹੈਗਾ ਸਾਡੇ ਕੋਲ? ਅਸੀਂ ਚੌਵੀ ਘੰਟੇ ਦਾਰੂ ਹੀ ਪੀ ਜਾਂਦੇ, ਚੌਵੀ ਘੰਟੇ ਹੀ ਭੰਗੜਾ ਹੀ ਪਾਈ ਜਾਂਦੇ, ਚੌਵੀ ਘੰਟੇ ਹੀ ਗੰਦ ਪਹਿਲੇ ਵੇਖੀ ਜਾਂਦੇ ਸਮਾਜ ਦਾ, ਚੌਵੀ ਘੰਟੇ ਹੀ ਐਂ ਹੀ ਕਰੀ ਜਾਂਦੇ, ਉਹ ਹੀ ਕਰੀ ਜਾਂਦੇ, ਜੋ ਵੀ ਬੋਲਦੇ।
ਇਸ ਕਰਕੇ ਸਮਝੋ, ਤੇ ਜਿਹੜਾ ਬੰਦਾ ਰੱਬ ਰੱਬ ਕਰਦਾ, ਧਾਰਮਿਕ ਹੈ ਬੰਦਾ ਚੰਗਾ, ਤੁਸੀਂ ਚੰਗੇ ਬੰਦੇ ਲਾਓ, ਗੰਦਿਆਂ ਦੀ ਤੇ ਗੱਲ ਹੀ ਨਾ ਕਰੋ। ਉਹ ਚੌਵੀ ਘੰਟੇ ਕੀ ਵਿਚਾਰਾ ਪਾਠ ਹੀ ਕਰੀ ਜਾਂਦਾ। ਠੀਕ ਹੈ, ਬਾਣੀ ਲੱਗਦੀ, ਉਹ ਤੇ ਕੰਮ ਧੰਦਾ ਵੀ ਤੇ ਕਰਦਾ ਨਾ। ਸਵੇਰੇ ਅੱਧਾ ਪੌਣਾ ਘੰਟਾ ਪਾਠ ਕਰਦਾ, ਸ਼ਾਮੀ ਕਰਦਾ, ਦੁਪਹਿਰੇ ਕਰਦਾ, ਕੁੱਲ ਮਿਲਾ ਕੇ ਦੋ ਤਿੰਨ ਘੰਟੇ ਰੋਜ਼ ਦਾ ਕਰ ਲੈਂਦਾ। ਦੋ ਤਿੰਨ ਘੰਟੇ, ਚਾਰ ਘੰਟੇ ਲਾ ਲਓ ਕਰ ਲੈਂਦਾ, ਵੀਹ ਘੰਟੇ ਬਾਕੀ ਉਹਦੇ ਕੋਲ ਹੈਗੇ ਨਾ ਸਮਾਜ ਦੇ ਹੋਰ ਕੰਮਾਂ ਵਾਸਤੇ। ਆਪਾਂ ਇਹਨਾਂ ਗੱਲਾਂ ਨੂੰ ਕਿਉਂ ਨਹੀਂ ਸਮਝਣਾ? ਮੈਨੂੰ ਮੈਨੂੰ ਪਤਾ ਕਿਹੜੀ ਨਿਗਾਹ ਨਾਲ ਵੇਖ ਰਿਹਾ ਵੀ ਨਹੀਂ ਉਹਦੇ ਸ਼ਰਾਬ ਪੀਣ ਲੱਗ ਪਿਆ। ਹੁਣ ਮੈਂ ਤੁਹਾਨੂੰ ਇੱਥੇ ਸ਼ਰਾਬ ਤੋਂ ਤੇ ਗੱਲ ਆ ਗਈ, ਆ ਗਿਆ ਨੇੜੇ ਹੀ ਮੈਂ ਤੁਹਾਡੇ ਹੁਣ। ਸਰਦਾਰ ਜੀ, ਜਿਹੜੀ ਗੱਲ ਆਪਾਂ ਹੁਣੇ ਕਰਕੇ ਰਹੇ, ਵੀਹ ਤੋਂ ਚਾਲੀ ਪੰਜਾਹ ਤੋਂ ਬਾਅਦ, ਤੁਸੀਂ ਪੰਜਾਹ ਤੋਂ ਬਾਅਦ ਬੜੇ ਵਧੀਆ ਜਾਂਦੇ ਜੇ, ਹੈਂ, ਅੰਮ੍ਰਿਤ ਵੀ ਛਕ ਲੈਂਦੇ ਜੇ। ਵੈਸੇ ਜ਼ਿਆਦੀ ਜਨਤਾ ਸਾਡੀ ਪੰਜਾਹ ਸਾਲ ਦੇ ਲਾਗੇ ਅੰਮ੍ਰਿਤ ਛਕਦੀ ਆ, ਚਾਹੇ ਬੰਦੇ ਆ ਚਾਹੇ ਬੁੜੀਆਂ। ਸਾਡੇ ਲੋਕਾਂ ਨੂੰ ਪਤਾ ਨਹੀਂ ਪੰਜਾਬੀਆਂ ਨੂੰ ਇਹ ਕੀ ਚੱਕ ਭਾਣਾ ਵਰਤਣ ਦੇ, ਕਿਹੜੀ ਕੀ ਚੱਕਰ ਚੱਲਣ ਡਿਆ ਜੇ। ਸਾਡੇ ਲੋਕ ਇੱਕ ਗੱਲ ਦੀ ਸਾਨੂੰ ਇਹਨੂੰ ਸਮਝ ਨਹੀਂ ਆਉਂਦੀ ਵੀ ਜਿਹੜੇ ਵੀਹ ਤੋਂ ਪੰਜਾਹ ਸਾਲ ਤੱਕ ਸਾਰੇ ਕੰਮ ਜੋ ਦੁਨੀਆ ਭਰ ਦਾ ਕੁੱਤਾ ਕੰਮ, ਪੁੱਠਾ ਕੰਮ, ਖੱਚਾਂ ਵਾਲਾ, ਚਵਲਾਂ ਵਾਲਾ, ਸਾਰਾ ਕੁਝ ਕਰਨ ਤੋਂ ਬਾਅਦ ਇਹ ਪੰਜਾਹ ਸਾਲ ਤੋਂ, ਕੋਈ ਚਾਲੀ ਸਾਲ ਤੋਂ, ਕੋਈ ਪੰਜਾਹ ਸਾਲ ਤੋਂ ਬਾਅਦ ਸਿਆਣਾ ਕਿਉਂ ਹੋ ਜਾਂਦਾ? ਸਿੱਧਾ ਤਾਂ ਮੈਂ ਅੰਮ੍ਰਿਤ ਹੀ ਛਕ ਲਿਆ। ਵਧੀਆ ਗੱਲ, ਮਾੜੀ ਗੱਲ ਥੋੜੀ ਅੰਮ੍ਰਿਤ। ਹੁਣ ਮਤਲਬ ਤੂੰ ਦੁਨੀਆ ਦਾ ਜੋ ਗੰਦ ਪਿੱਲ ਖਾਣਾ ਹੈ ਖਾ ਲਿਆ, ਜੋ ਖੱਚ ਖਾਨਾ ਕਰਨਾ ਹੈ ਕਰ ਲਿਆ, ਜੋ ਚਵਲ ਗਸਤੀ ਪੁਣਾ ਕਰਨਾ ਹੈ ਕਰ ਲਿਆ ਤੁਹਾਂ ਰੱਜ ਮਿਲ ਕੇ। ਹੁਣ ਤੁਸੀਂ ਪੰਜਾਹ ਸਾਲ ਬਾਅਦ ਅੰਮ੍ਰਿਤ ਛਕ ਕੇ ਤੇ ਗੁਰੂ ਵਾਲੇ ਬਣ ਕੇ ਤੇ ਹੁਣ ਸਾਨੂੰ ਸਮਝਾਉਣ ਲੱਗੇ। ਤੇ ਆਹ ਜਿਹੜਾ ਤੁਹਾਡੇ ਸਾਹਮਣੇ ਬੈਠਾ, ਜ਼ਿੰਦਗੀ ਦੇ ਉਹ ਦਿਨ ਜਿਹੜੇ ਅਠਾਰਾਂ ਤੋਂ ਪੰਜਾਹ ਵਾਲੇ ਆ ਜਾਂ ਅਠਾਰਾਂ ਤੋਂ ਚਾਲੀ ਵਾਲੇ ਆ, ਸਹੀ ਵੈਸੇ ਅਠਾਰਾਂ ਤੋਂ ਤੀਹ ਵਾਲੇ ਹੁੰਦੇ, ਵੈਸੇ ਵੈਸੇ ਬਾਰਾਂ ਸਾਲ ਹੀ ਹੁੰਦੇ ਵਧੀਆ। ਇੱਥੇ ਬੰਦੇ ਨੇ ਸੈੱਟ ਹੋਣਾ, ਫਿੱਟ ਹੋਣਾ, ਸਾਰੀ ਜ਼ਿੰਦਗੀ ਦਾ ਸਰਕਲ ਉਹਦਾ ਇੱਥੇ ਘੁੰਮਣਾ ਅਠਾਰਾਂ ਤੋਂ ਤੀਹ ਸਾਲ ਵਾਲਾ। ਜਿਹਨੇ ਜੋ ਕੁਛ ਕਰਨਾ, ਜੋ ਕੁਛ ਬਣਨਾ, ਉਹਨੇ ਬਣ ਜਾਣਾ ਅਠਾਰਾਂ ਤੋਂ ਤੀਹ ਦੇ ਵਿੱਚ ਵਿੱਚ।
ਆਪਾਂ ਅਠਾਰਾਂ ਤੋਂ ਤੀਹ ਤੱਕ ਤੇ ਕੋਈ ਕੰਮ ਹੀ ਨਹੀਂ ਕੀਤਾ, ਪੈਂਤੀ ਤੱਕ ਨਹੀਂ ਕੀਤਾ ਭਰਾਵੋ, ਚਾਲੀ ਤੱਕ ਵੀ ਨਹੀਂ ਜੇ ਕੀਤਾ। ਚਾਲੀ ਤੋਂ ਬਾਅਦ ਚ ਹੀ ਇਲਜ਼ਾਮ ਜੇ ਲੱਗਣੇ ਸ਼ੁਰੂ ਹੋਏ ਜੇ। ਇਹ ਦੌਰ ਚਾਲੀ, ਪੈਂਤੀ, ਚਾਲੀ ਤੋਂ ਬਾਅਦ ਦੇ ਵਿੱਚ ਹੁਣ ਆ ਦੋ ਚਾਰ ਸਾਲ ਤੋਂ ਲਾ ਲਓ, ਤੇ ਮੈਂ ਤੇ ਚਾਲੀ ਸਾਲ ਦੇ ਲਾਗੇ ਬੰਨੇ ਜਾ ਕੇ ਤੇ ਬੀਅਰ ਵੀ ਆਂਦਾ ਨਾ, ਜੇ ਪਾਣੀ ਪਾ ਕੇ ਨਾ ਪੀਏ, ਬੀਅਰ ਪਾਣੀ ਪਾ ਕੇ, ਤੇ ਮੈਂ ਪਤਾ ਕੀ ਆਖਣਾ, ਯਾਰ ਸ਼ਰਾਬ ਅਜੇ ਕੌੜੀ ਇੰਨੀ ਹੁੰਦੀ ਆ ਯਾਰ, ਇੰਨੀ ਕੌੜੀ ਲੋਕ ਸ਼ਰਾਬ ਪੀਤੀ ਜਾਂਦੇ, ਕਿਸ ਤਰ੍ਹਾਂ ਪੀਤੀ ਜਾਂਦੇ ਆ। ਤੇ ਜੇ ਮੰਨ ਲਓ ਸ਼ਰਾਬ ਮਿੱਠੀ ਹੋਵੇ ਤੇ ਬੰਦਾ ਪੀ ਪੀ ਮਰ ਜੂ। ਮੈਂ ਕਦੀ ਇਹ ਸੋਚਣਾ, ਹੁਣ ਮੈਨੂੰ ਇਹਦੇ ਬਾਰੇ ਜਾਣਕਾਰੀ ਨਹੀਂ ਹੈਗੀ। ਜਦੋਂ ਹੁਣ ਕੋਈ ਦਸ ਬਾਰਾਂ ਸਾਲ ਪਹਿਲਾਂ ਤੇ ਜਿੰਨਾ ਵੀ ਸਾਲ ਪਹਿਲਾਂ ਲਾ ਲਓ, ਮੰਨ ਲਓ ਕਿ ਜਦੋਂ ਸਟਾਰਟਿੰਗ ਮੇਰੀ ਹੋਈ ਹੈ, ਤੇ ਸੱਚੀ ਮੈਨੂੰ ਮਿੱਠੀ ਸ਼ਰਾਬ ਹੀ ਪਿਆ ਦੀ। ਪਹਿਲਾਂ ਯਾਰਾਂ ਦੋਸਤਾਂ ਦੇ ਘਰ ਢਾਹ ਕੇ ਪਿਆਉਂਦੇ ਸੀ ਸਾਰੇ ਹੀ ਸੱਜਣ ਮਿੱਤਰ, ਉੱਥੇ ਬਹਿ ਤੇ ਪਟਵਾਰੀ ਦੀ ਇੱਕ ਦੂਜੇ ਦੇ ਮੂੰਹ 'ਚ ਪਾਉਂਦੇ ਢਾਹ ਢਾਹ ਕੇ, ਤੇ ਮੈਂ ਉੱਥੋਂ ਭੱਜ ਗਿਆ। ਨਹੀਂ ਪੀਤੀ ਉਹਨਾਂ ਉਮਰਾਂ 'ਚ, ਤੀਹ ਸਾਲ ਵਾਲੀ ਉਮਰ 'ਚ। ਪੈਂਤੀ ਤੱਕ ਵਧੀਆ ਰਹਿ ਗਿਆ ਕੰਮ, ਸੈਂਤੀ ਤੱਕ ਵੀ ਰਹਿ ਗਿਆ, ਜੋ ਵੀ ਹੈਗਾ। ਮਤਲਬ ਜਦੋਂ ਇਹ ਪੀਪੇ ਆਈ ਹੈ ਨਾ ਮੈਨੂੰ ਪੈਗ, ਤੇ ਮਿੱਠੀ ਸ਼ਰਾਬ ਵਾਲਾ ਕੰਮ ਕੀਤਾ ਮੇਰੇ ਨਾਲ ਇਹਨਾਂ ਨੇ। ਮਿੱਠੀ ਮਿੱਠੀ ਉਹ ਸੁਖਬੀਰ ਹੋਣੀ ਸਾਰੇ ਹੀ ਅਸੀਂ ਇਕੱਠੇ, ਸਾਡਾ ਉਹ ਬਹੁਤ ਵਧੀਆ ਸਾਡਾ ਭਰਾ ਵਾ, ਸੱਜਣ ਆ, ਬਹੁਤ ਨਾਈਸ ਰਾਇਲਸ ਫੈਮਿਲੀ ਦਾ, ਗੁਰਬੀਰ ਸਿੰਘ ਆੜ੍ਹਤੀ ਆ, ਭਿੱਖੀਵਿੰਡ, ਪਿੰਡ ਡਲੀਰੀ। ਉਹਦੇ ਚਬਾਰੇ 'ਚ ਮੈਨੂੰ ਯਾਦ ਉਹ ਭੁੱਲਦਾ ਹੀ ਨਹੀਂ ਦਿਨ, ਮੈਨੂੰ ਉਹ ਦਿਨ ਨਹੀਂ ਭੁੱਲਦਾ ਵੀ ਜਦੋਂ ਮੈਨੂੰ ਉਹਦੇ ਚਬਾਰੇ ਦੇ ਵਿੱਚ ਉਹ ਚਿੱਟੀ ਜੀ ਬੋਤਲ ਲਿਆਏ, ਆਂਦੇ ਚੱਲ ਤੂੰ ਨਾ ਕੌੜੀ ਪੀ, ਤੈਨੂੰ ਮਿੱਠੀ ਪਿਆ ਦਿੰਦੇ। ਮੈਂ ਕਿਹਾ ਸ਼ਰਾਬ ਵੀ ਮਿੱਠੀ ਹੁੰਦੀ ਆ? ਆਂਦੇ ਵੋਡਕਾ ਵੜਕਾ ਜੋ ਵੀ ਹੋਊਗਾ। ਮੈਂ ਕਿਹਾ ਵੀ ਮੈਨੂੰ ਤਾਂ ਪਤਾ ਹੀ ਨਹੀਂ ਯਾਰ ਇਹ ਗੱਲ ਦਾ, ਮੈਂ ਤਾਂ ਤਾਂ ਨਹੀਂ ਪੀਂਦਾ ਹੋਇਆ ਅੱਜ ਤੱਕ ਵੀ ਸ਼ਰਾਬ ਇੰਨੀ ਕੌੜੀ ਹੁੰਦੀ ਆ ਤੇ ਕਿਸ ਤਰ੍ਹਾਂ ਤੁਸੀਂ ਪੀਤੀ ਜਾਂਦੇ ਯਾਰ। ਕਹਿੰਦੇ ਲਿਆ ਤੈਨੂੰ ਮਿੱਠੀ ਪਿਆ ਦਿੰਦੇ ਆ। ਇਹਨਾਂ ਮੈਨੂੰ ਉਹ ਮਿੱਠੀ ਪਿਆ ਦੀ, ਬਸ ਉਹ ਜਿਹੜੀ ਮਿੱਠੀ ਪੀਤੀ ਹੈ ਨਾ, ਮੈਂ ਕਿਹਾ ਨਹੀਂ ਤੁਸੀਂ ਚ ਸੱਚੇ ਹੋ ਭਰਾਵਾ, ਸ਼ਰਾਬ ਤੇ ਕੌੜੀ ਚੰਗੀ ਲੱਗਦੀ ਹੈ, ਹੁਣ ਅੱਜ ਮਿੱਠੀ ਚੰਗੀ ਨਹੀਂ ਲੱਗਦੀ। ਪਤਾ ਨਹੀਂ ਮੂੰਹ ਹੀ ਕੌੜਾ। ਉਦੋਂ ਅਸਲ ਚ ਆਉਂਦੇ ਨਾ ਵੀ ਸ਼ਰਾਬ ਇੰਨਾ ਮੂੰਹ ਮੂੰਹ ਕੌੜਾ, ਅੱਛਾ ਪੀ ਪੀ ਕੇ ਮੁੜ ਕੇ ਮਿੱਠਾ ਪੀ, ਮਿੱਠੀ ਕਿੱਥੋਂ ਪੀਣੀ, ਕੌੜੀ ਸਵਾਦ ਲੱਗਦੀ ਹੈ, ਮਿੱਠੀ ਨਹੀਂ ਪੀਤੀ ਜਾਂਦੀ। ਉਹ ਦਿਨ ਨਹੀਂ ਜੇ ਵੀਰੋ ਭੁੱਲਦਾ ਮੈਨੂੰ। ਸਾਡੇ ਉਹਦੇ ਨਾਲ ਸਕੂਲ ਲਾਗੇ ਇੱਕ ਐਕਸੀਡੈਂਟ ਵੀ ਹੋਇਆ ਸੀ ਖਰੜੇ ਲਾਗੇ, ਤੇ ਉੱਥੇ ਪਿੰਡ ਦਾ ਮੁੰਡਾ ਵੀ ਮਰਿਆ ਸੀ। ਤੇ ਦੂਜੀ ਗੱਲ ਇਹ ਵੀ ਅਸੀਂ ਉੱਥੋਂ ਭਿੱਖੇ ਨੂੰ ਪੀ ਕੇ ਤੇ ਚਾਰ ਪੰਜ ਮੋਟਰਸਾਈਕਲ ਡਲੀਰੀ, ਸੁਖਬੀਰ ਸਰਪੰਚ, ਗਿੰਦਰ, ਅਸੀਂ ਸਾਰੇ ਸੱਜਣਾ ਦਾ ਟੋਲਾ ਗੁਰਿੰਦਰ ਆੜ੍ਹਤੀਏ ਦੇ ਘਰੋਂ ਪੀ ਕੇ, ਚੁਬਾਰੇ ਚੋਂ ਪੀ ਕੇ, ਗੁਰਵਿੰਦਰ ਸਿੰਘ ਆਪਣਾ ਗੁਰਿੰਦਰ ਕੀ ਹੈ ਨਾ ਆਪਣਾ ਯਾਰ ਹੋ ਜਾਂਦਾ ਵਾਕਈ ਫਰਕ ਪੈਂਦਾ, ਯਾਦਦਾਸ਼ਤ ਤੇ ਪੈਂਦਾ ਹੈ ਥੋੜਾ ਬੜਾ। ਹੂੰ ਮਤਲਬ ਉੱਥੋਂ ਚਬਾਰੇ 'ਚ ਪੀ ਕੇ ਸਾਰਾ ਹੀ ਰੋਟੀ ਪਾਣੀ ਖਾ ਕੇ, ਹੈਂ, ਜਦੋਂ ਮੋਟਰਸਾਈਕਲਾਂ ਤੇ ਆਉਣ ਡਏ ਹਾਂ ਤੇ ਦਲੇਰੀਆਂ ਬਣ ਗਈਆਂ ਸਾਰਿਆਂ ਦੇ ਬੜੀਆਂ। ਤੇ ਦਲੇਰੀਆਂ ਵੇਖੋ ਕਿਹੋ ਜਿਹੇ ਤਾਂ ਨਾ ਵੀ ਚਲੋ ਜੇ ਤੁਸੀਂ ਪੀ ਲਈ ਤੇ ਫਿਰ ਚੁੱਪ ਕਰੇ ਪੀ ਲਈ, ਇੰਜੋਇਮੈਂਟ ਕਰੇ, ਘਰ ਨੂੰ ਜਾਓ, ਤੇ ਕੁੱਤੇ ਕੰਮ ਤਾਂ ਨਾ ਕਰੀਏ ਅਸੀਂ। ਕਿੱਥੋਂ ਮੋਟਰਸਾਈਕਲਾਂ ਤੋਂ ਚਾਂਗਰਾਂ ਸ਼ੁਰੂ ਹੋ ਗਈਆਂ ਉੱਥੋਂ ਨਾਰਲੇ ਤੋਂ ਟੱਪਦੇ ਤੇ ਵੇਖੋ ਕੰਮ ਕਿਹੋ ਜਿਹੇ। ਚਲੋ ਖੜੇ ਖਾਲੜੇ ਥਾਣੇ ਦੇ ਸਾਹਮਣੇ ਚਾਂਗਰਾਂ ਮਾਰੋ ਹੈ, ਦੱਸ ਕੋਈ ਕੰਮ ਕਰਨ ਵਾਲਾ ਹੈਗਾ ਬਣਦਾ ਵੀ ਥਾਣੇ ਦੇ ਸਾਹਮਣੇ ਚਾਂਗਰਾਂ ਮਾਰਨੀਆਂ। ਇਹ ਗੁਰਬੀਰ ਸਿੰਘ ਆੜਤ, ਉਹ ਮੇਰੇ ਮੂੰਹ ਤੇ ਦੂਜਾ ਨਿਕਲਿਆ, ਗੁਰਬੀਰ ਆੜਤੀਏ ਨੇ ਵਿਚਾਰੇ ਨੇ ਤੇ ਬੜੀ ਸੇਵਾ ਪਾਣੀ ਕੀਤਾ, ਰੋਟੀ ਪਾਣੀ ਖਵਾਇਆ, ਵਧੀਆ ਕੀਤਾ ਵੀ ਚਲ ਜਾਓ ਪਿੰਡਾਂ ਨੂੰ। ਤੇ ਹੁਣ ਲਾਮਾ ਤੇ ਅੱਲਾ ਪਿੱਛੇ ਆ ਬਾਹਰ ਕੀ ਕਰਨ ਦਾ ਜਾ ਕੇ। ਤੇ ਅਸੀਂ ਆਂਦੇ ਵੀ ਥਾਣੇ ਦੇ ਅੱਗੇ ਚਾਂਗਰਾਂ ਮਾਰ ਕੇ ਜਾਣੀਆਂ ਪਹਿਲੀ ਵਾਰੀ। ਤੇ ਮੈਂ ਵੀ ਚਲੋ ਮੈਂ ਵੀ ਅੱਜ ਬੜਾ ਦਲੇਰ ਹੋਇਆ, ਮੈਨੂੰ ਵੀ ਉਧਰ ਮਿੱਠੀ ਪੀਤੀ, ਮੈਂ ਮਾਰਨੀਆਂ ਕਿ ਆਪਾਂ ਚਾਂਗਰਾਂ ਮਾਰਨੀਆਂ ਪੂਰੀਆਂ ਜ਼ੋਰ 'ਚ। ਮੈਂ ਫੜਿਆ ਮੋਟਰਸਾਈਕਲ ਦਾ ਦੇ ਚਾਂਗਰ ਤੇ ਚਾਂਗਰ, ਉਧਰ ਮਿੱਠੀ ਚਾਲ ਨਾਲ, ਉਹ ਮਿੱਠੀ ਸ਼ਰਾਬ ਨਾਲ ਮਾਰਦਾ ਗਿਆ। ਇੱਕ ਮੋਟਰਸਾਈਕਲ ਪਹਿਲਾਂ ਲੰਘ ਗਿਆ, ਦੂਜਾ ਵੀ ਲੰਘ ਗਿਆ, ਤੀਜੇ ਵਾਲੇ ਤੇ ਪੁਲਿਸ ਵਾਲੇ ਨੇ ਮੋਰਾ ਛੱਡੀ ਪਿੱਛੋਂ ਚਲਾਵੀਂ। ਸ਼ੁਕਰ ਆ ਭਰਾਵਾ ਨਹੀਂ ਵੱਜੀ, ਉਹ ਮੋਟਰਸਾਈਕਲ ਦੇ ਵੱਜੀ ਜਾ ਕੇ। ਅਸੀਂ ਉਹ ਥਾਣਾ ਵੀ ਟੱਪ ਗਏ ਚਾਂਗਰਾਂ ਮਾਰ। ਲੈ ਦੱਸ ਕੰਮ ਵੇਖੋ, ਪੰਜ ਛੇ ਬੰਦੇ ਚਾਂਗਰਾਂ ਮਾਰਦੇ ਜਾਣ, ਵੀ ਥਾਣੇ ਦੇ ਅੱਗੇ ਹੀ ਮਾਰਨੀ ਆ, ਕੱਲ੍ਹ ਹੀ ਮਾਰਨੀ ਆ ਦੱਸ, ਐਵੇਂ ਹੀ ਉਮਰ ਲਾ ਲਓ। ਤੇ ਮੈਂ ਤਾਂ ਉਧਰ ਮਿੱਠੀ ਪੀਤੀ। ਮੁੜ ਕੇ ਪਿੰਡ ਆ ਗਏ। ਰਾਹ 'ਚ ਵਿਚਾਰਾ ਐਕਸੀਡੈਂਟ ਦਾ ਵੀ ਚਲੋ ਇੰਨਾ ਧਿਆਨ ਨਹੀਂ ਗਿਆ ਸਾਡਾ। ਪਿੰਡ ਆ ਗਏ ਤੇ ਸਾਡਾ ਡੱਲ ਵਾਲਾ ਗੁਰਿੰਦਰ ਸੋਹੀ, ਉਹ ਦੇ ਚਾਂਗਰ ਤੇ ਚਾਂਗਰ, ਦੇ ਚਾਂਗਰ ਤੇ ਚਾਂਗਰ, ਉਹ ਜਰਾ ਦਾ ਛਾਤਰ ਬੜਾ ਵਰ ਰਿਹਾ, ਛਾਤਰ ਬੜਾ ਵਰ ਰਿਹਾ, ਉਹ ਚਾਂਗਰ ਮਾਰਨ ਉਹਨਾਂ ਦੇ। ਉਹਨੂੰ ਇਹ ਮੇਰੀਆਂ ਚਾਂਗਰਾਂ ਉਧਰ ਮਾਮੇ ਭੂਆ ਭੂਆ ਉਹਦੀ ਭੂਆ ਪਰਾਂ ਗੁਰਦੁਆਰੇ ਦੇ ਲਾਗੇ ਵੀ ਉਧਰ ਵੀ ਚੱਲ ਜਾਣ, ਚਾਂਗਰਾਂ ਦੀ ਆਵਾਜ਼ ਵੀ ਗੁਰਿੰਦਰ ਇੱਥੇ ਵੀ ਆ ਗਿਆ ਨਾ, ਆਦੀਆਂ ਦਾ ਡਲਦਾ ਗਿੰਦਰ ਇੱਥੇ ਵੀ ਆ ਗਿਆ। ਮਤਲਬ ਆਪਾਂ ਉੱਥੇ ਹੀ ਆਈਏ ਘੁੰਮ ਕੇ ਵੀ ਕੁੱਲ ਮਿਲਾ ਕੇ ਵੀ ਅਸੀਂ ਉਹ ਚੀਜ਼ ਸਾਰੇ ਹੀ ਵੀ ਅਸੀਂ ਜੋ ਆਹ ਕੁੱਤ ਕਲੇਸ਼ ਕੰਜਰ ਖਾਨਾ ਦੂਜਾ ਤੀਜਾ ਕਰਦੇ ਆ, ਸਮਾਜ ਨੂੰ ਨਹੀਂ ਦਿਸਣਾ ਚਾਹੀਦਾ, ਚੋਰੀ ਚਾਹੀਦਾ। ਪਰ ਮੈਂ ਚੋਰੀਆਂ ਵਾਲਾ ਨਹੀਂ ਜੇ ਵੀਰੋ, ਆਪਾਂ ਗੱਲ ਕਰਾਂਗੇ ਸਿੱਧੀ ਤੇ ਸੱਚੀ, ਜੇ ਕਰਦੇ ਆ ਤੇ ਕਰਦੇ ਆ। ਤੇ ਹੁਣ ਨਾ ਪੈਗ ਪੁਗ ਜਿਹਾ ਕਿੱਦਾਂ ਹੋਰ ਲਾਉਣ ਦੋ, ਸਰੀਰ ਅੰਗ ਦੁਖੇ ਦੁਖੇ ਜਾਏ ਜਾਣ ਡਿਆ ਜੇ, ਇਹਨੂੰ ਢਾਈਏ ਪਹਿਲਾਂ।